ਜਿਸ ਇਨਸਾਨ ਅੰਦਰ ਪਰਮਾਤਮਾ ਨੂੰ ਮਿਲਣ ਦੀ ਇੱਛਾ ਹੋਵੇ ਤਾਂ ਪਰਮਾਤਮਾ ਉਸ ਇਨਸਾਨ ਨੂੰ ਰਾਸਤੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੰਦਾ ਤੇ ਪਰਮਾਤਮਾ ਉਸ ਦਾ ਰਾਸਤਾ ਹੋਰ ਵੀ ਆਸਾਨ ਬਣਾ ਦਿੰਦਾ ਹੈ। ਅਜਿਹਾ ਹੀ ਇੱਕ ਇਨਸਾਨ ਹੈ ਡਾਕਟਰ ਆਜ਼ਾਦ ਬਾਹੀ, ਜੋ ਕਿ ਉੱਤਰ ਪ੍ਰਦੇਸ਼ ਦੇ ਫਾਰੂਕਾਬਾਦ ਤੋਂ ਪੈਦਲ ਹੀ ਹੱਜ ਦੀ ਯਾਤਰਾ ਲਈ ਨਿਕਲਿਆ ਹੋਇਆ ਹੈ। ਡਾਕਟਰ ਆਜ਼ਾਦ ਬਾਹੀ ਦਾ ਇਸ ਯਾਤਰਾ ਦੌਰਾਨ ਫਗਵਾੜਾ ਪਹੁੰਚਣ ਤੇ ਮੁਸਲਿਮ ਆਗੂ ਕਾਸਿਫ ਰਹਿਮਾਨ ਦੀ ਅਗਵਾਈ ਹੇਠ ਸਮੂਹ ਮੁਸਲਮਾਨ ਭਾਈਚਾਰੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਡਾਕਟਰ ਆਜ਼ਾਦ ਬਾਹੀ ਨੇ ਕਿਹਾ ਕਿ ਉਹ ਭਾਰਤ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਅਤੇ ਭਾਰਤ ਦੇਸ਼ ਦੀ ਤਰੱਕੀ ਦੀ ਦੁਆ ਲਈ 9000 ਕਿਲੋਮੀਟਰ ਦੀ ਯਾਤਰਾ ਤੈਅ ਕਰਨਗੇ। ਉਨ੍ਹਾਂ ਕਿਹਾ ਕਿ ਪੰਜਾਬ ਦੀ ਧਰਤੀ ਤੇ ਪੈਰ ਰੱਖਦਿਆਂ ਹੀ ਜੋ ਪਿਆਰ ਤੇ ਸਤਿਕਾਰ ਪੰਜਾਬੀਆਂ ਵੱਲੋਂ ਮਿਲਿਆ ਹੈ, ਉਸ ਲਈ ਉਹ ਪੰਜਾਬ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ।
जी, अस्सलाम वालेकुम वरहमतुल्लाहि ताला वबरकातुहू। मैं डॉक्टर आज़ाद हसन भैया फ्रॉम यूपी फर्रुखाबाद भड़ोसा जरारी से बिलोंग करता हूँ और मैं पैदल हज के सफ़र पे निकला हूँ। आप सभी लोग दुआ करें मेरे लिए, सफ़र आसान हो। मैं भी इंशाअल्लाह सबके लिए दुआ करूँगा।
तो आपको कैसे लग रहा है ये पंजाब में आकर आप?
पंजाब की मोहब्बतों का मैं बहुत बहुत शुक्रिया अदा करता हूँ। वाकई मैं इतनी मोहब्बतें नहीं सोच रहा था, घर से निकला था, यहाँ बहुत ज़्यादा मोहब्बत मिली है। मैं उनका तहे दिल से शुक्रिया अदा करता हूँ।
तो कितना समय लगेगा आपको?
ये तकरीबन 11.5 महीने का सफ़र है हमारा। तकरीबन 800-900 किलोमीटर मैं चल चुका हूँ। पूरा सफ़र मेरा यूपी फ्रॉम फर्रुखाबाद भड़ोसा जरारी से 8736 किलोमीटर रहेगा, सऊदी अरब मक्का मदीना की दूरी पैदल।
कोई स्टे वगैरह भी करते हैं सर?
जी, मैं तकरीबन 30 किलोमीटर भी चलता हूँ, 40, 50, 52 किलोमीटर भी चलता हूँ। और आज तो थोड़ा सा कम ही हो पाया, हज़रत ने कहा यहाँ रुकने के लिए तो यहाँ रुक गया मैं।
इस्लाम को क्या संदेशा दें?
मैं ये कहना चाहता हूँ, आपस में भाईचारा बनाए रखें और कभी भी ये भाईचारा ख़राब ना हो। हमारे देश में हमेशा अमन और चैन रहे, मैं ये दुआ करता हूँ, वहाँ जाकर ये दुआ करूँगा हमारे देश में भाईचारा बना रहे।
ਇਸ ਦੌਰਾਨ ਕਾਸਿਫ ਰਹਿਮਾਨ ਅਤੇ ਮੁਸਲਮਾਨ ਭਾਈਚਾਰੇ ਵੱਲੋਂ ਆਜ਼ਾਦ ਬਾਹੀ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਉਹਨਾਂ ਦੱਸਿਆ ਕਿ ਡਾਕਟਰ ਆਜ਼ਾਦ ਬਾਹੀ ਅੱਜ ਦਾ ਦਿਨ ਬੜੀ ਮਸਜਿਦ ਵਿਖੇ ਹੀ ਰਹਿਣਗੇ ਤੇ ਮੰਗਲਵਾਰ ਨੂੰ ਸਵੇਰੇ ਆਪਣੇ ਅਗਲੇ ਪੜਾਅ ਲਈ ਰਵਾਨਾ ਹੋਣਗੇ।
ਅੱਜ ਡਾਕਟਰ ਆਜ਼ਾਦ ਭਈਆ ਫਰੂਖਾਬਾਦ ਤੋਂ ਚੱਲੇ ਹੋਏ ਆ ਹੱਜ ਦੇ ਲਈ ਪੈਦਲ ਯਾਤਰਾ 'ਤੇ। ਤੇ ਅੱਲਾਹ ਤਾਲਾ ਦਾ ਬੜਾ ਸ਼ੁਕਰ ਹੈ ਕਿ ਇਹ ਬਹੁਤ ਜਦੋਂ ਦੇ ਪੰਜਾਬ ਦੇ ਵਿੱਚ ਇਹ ਆਏ ਆ ਤੇ ਮੇਰੇ 'ਚ ਰਸਤੇ 'ਚ ਵੀ ਇਹਨਾਂ ਨਾਲ ਗੱਲ ਹੋਈ ਤੇ ਬਹੁਤ ਖੁਸ਼ ਸੀ ਪੰਜਾਬ ਦੇ। ਇਹਨਾਂ ਨੇ ਦੱਸਿਆ ਕਿ ਪੰਜਾਬ ਦੇ ਲੋਕ ਬਹੁਤ ਹੀ ਜ਼ਿਆਦਾ ਮੇਰੇ ਨਾਲ, ਮੈਨੂੰ ਪਿਆਰ ਮਿਲਿਆ, ਪੰਜਾਬ ਦੇ ਲੋਕਾਂ ਨੇ ਮੈਨੂੰ ਬਹੁਤ ਹੀ ਪਿਆਰ ਦਿੱਤਾ, ਹਰ ਕੌਮ ਦੇ ਬੰਦੇ ਨੇ ਪਿਆਰ ਦਿੱਤਾ। ਤੇ ਇਹ ਮੱਕੇ ਸ਼ਰੀਫ ਪਹੁੰਚੂਗੇ ਮਈ ਮਹੀਨੇ ਦੇ, ਤਕਰੀਬਨ ਮਈ ਦੇ ਵਿੱਚ, ਤੇ 9000 ਕਿਲੋਮੀਟਰ ਪਊਗਾ।
ਤੇ ਅੱਜ ਸਾਡੀ ਰਿਕੁਐਸਟ ਤੇ ਇਹ ਫਗਵਾੜਾ ਇਹਨਾਂ ਨੇ ਸਟੇ ਕੀਤੀ ਹੈ, ਨਹੀਂ ਤਾਂ ਇਹਨਾਂ ਨੇ ਅੱਗੇ ਜਲੰਧਰ ਚਲੇ ਜਾਣਾ ਸੀਗਾ ਅੱਜ ਹੀ। ਤੇ ਫਗਵਾੜਾ ਵਾਸੀਆਂ ਦੇ ਲਈ ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਮੈਨੂੰ ਅਪੀਲ ਹੈ ਕਿ ਜਿਹਨੇ ਵੀ ਇਹਨਾਂ ਨੂੰ ਮਿਲਣਾ ਹੋਵੇ ਜਾਂ ਦੁਆ ਕਰਵਾਉਣੀ ਹੋਣ ਤੇ ਜਾਮਾ ਮਸਜਿਦ ਫਗਵਾੜਾ ਹੈ, ਉਹ ਆ ਕੇ ਇਹਨਾਂ ਨੂੰ ਮਿਲ ਸਕਦੇ ਆ। ਤੇ ਅੱਜ ਰਾਤ ਤੱਕ ਇੱਥੇ, ਸਵੇਰੇ ਇਹਨਾਂ ਨੇ ਇਨਸ਼ਾਅੱਲਾ ਇੱਥੋਂ ਚਲੇ ਜਾਣਾ। ਤੇ ਇਹ ਉੱਥੇ ਜਾ ਕੇ ਅੱਲਾ ਦੇ ਦਰਬਾਰ ਦੇ ਵਿੱਚ ਇੰਡੀਆ ਦੇ ਲਈ, ਭਾਰਤ ਦੇ ਲਈ, ਭਾਰਤ ਦੀ ਖੁਸ਼ਹਾਲੀ ਲਈ, ਤਰੱਕੀ ਲਈ, ਭਾਈਚਾਰੇ ਲਈ ਦੁਆ ਕਰਨਗੇ ਕਿ ਸਾਡਾ ਭਾਈਚਾਰਾ ਬਣਿਆ ਰਹੇ ਤੇ ਸਾਡਾ ਦੇਸ਼ ਤਰੱਕੀ ਕਰਦਾ ਰਹੇ।